ਸਾਢੇ ਗਿਆਰਾਂ ਵਜੇ ਤੱਕ ਅਸੀਂ ਬੈਠੇ ਰਹੇ ਹਾਂ।
ਤੇ ਵੀ ਗਏ ਵੈਸੇ ਸਹੀ ਮਾਇਨੇ ਮੈਂ ਉਹਨਾਂ
ਦਸੂਹਾ ਦੇ kasba mohalla ਵਿੱਚ ਐਤਵਾਰ ਅਤੇ ਸੋਮਵਾਰ ਦੀ ਅੱਧੀ ਰਾਤ ਨੂੰ ਕਾਲਿਆਂ ਕੱਛਿਆਂ ਵਾਲੇ ਛੇ ਚੋਰ ਹੱਥਾਂ ਵਿੱਚ ਹਥਿਆਰ ਲੈ ਕੇ ਘੁੰਮਦੇ ਰਹੇ ਅਤੇ ਇੱਕ ਤੋਂ ਬਾਅਦ ਇੱਕ ਤਿੰਨ ਘਰਾਂ ਵਿੱਚ ਵੜਨ ਦੀ ਕੋਸ਼ਿਸ਼ ਕੀਤੀ, ਪਰ ਤਿੰਨਾਂ ਘਰਾਂ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਿੱਚ ਨਾਕਾਮ ਸਾਬਿਤ ਹੋਏ, ਜਿਸ ਦੀ ਵੀਡੀਓ ਵੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਚੋਰਾਂ ਨੇ ਇੱਕ ਘਰ ਵਿੱਚ ਵੜ ਕੇ ਖਿੜਕੀ ਉਖਾੜ ਕੇ ਘਰ ਵਿੱਚ ਵੜਨ ਦੀ ਕੋਸ਼ਿਸ਼ ਕੀਤੀ। ਦੂਸਰੇ ਘਰ ਦੇ ਮੇਨ ਗੇਟ ਨੂੰ ਤੋੜ ਕੇ ਅੰਦਰ ਵੜਨ ਦੀ ਨਾਕਾਮ ਕੋਸ਼ਿਸ਼ ਕੀਤੀ ਗਈ, ਲੇਕਿਨ ਕਿਸੇ ਘਰ ਦੇ ਮੈਂਬਰ ਨੂੰ ਉਹਨਾਂ ਦੀ ਭਿਣਕ ਤੱਕ ਨਹੀਂ ਲੱਗੀ। ਰਾਤ ਨੂੰ ਹੋਈ ਸਾਰੀ ਵਾਰਦਾਤ ਦਾ ਪਤਾ ਚੱਲਦੇ ਹੀ ਘਰਾਂ ਦੇ ਮਾਲਕਾਂ ਵੱਲੋਂ ਦਸੂਹਾ ਪੁਲਿਸ ਨੂੰ ਸੂਚਨਾ ਦਿੱਤੀ ਗਈ। ਉਪਰੰਤ ਛੇ ਘੰਟੇ ਬਾਅਦ ਪਹੁੰਚੀ ਦਸੂਹਾ ਪੁਲਿਸ ਨੇ ਘਰ ਦੇ ਮੈਂਬਰਾਂ ਦੇ ਬਿਆਨ ਦਰਜ ਕਰਕੇ cctv ਵੀਡੀਓ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੂੰਹ ਬੰਨੇ ਦੇ ਸਾਰਿਆਂ ਨੇ।
ਮੈਂ ਹਜੇ ਤਾਂ ਦੇਖੀ ਹੋਣੀ ਆ, ਮੈਂ ਪਹਿਲਾਂ ਦੇਖੀ ਨਹੀਂ।
ਸਾਢੇ ਗਿਆਰਾਂ ਵਜੇ ਤੱਕ ਅਸੀਂ ਬੈਠੇ ਰਹੇ ਹਾਂ।
ਆਂਟੀ, ਗਿਆ ਸਾਢੇ ਦਸ ਪੌਣੇ ਗਿਆਰਾਂ ਮੈਂ ਗਿਆ ਬਾਹਰ ਸੈਰ ਕਰਦਾ ਪਿਆ, ਮੈਂ ਇਕੱਲਾ ਹੀ ਸੀਗਾ ਕੱਲ ਵੈਸੇ ਨਾ, ਹਨਾ।
ਮੈਂ ਇੱਕ ਵਜੇ ਮੇਰੀ ਨਾ ਇੱਕ ਆਦਤ ਆ, ਇੱਕ ਵਜੇ ਨਾ ਮੈਂ ਪਹਿਲਾਂ ਗਲੀ ਦਾ ਦੇਖ ਕੇ ਨਾ ਪੂਰਾ, ਤੇ ਮੈਂ ਉਦਾਂ ਹੀ ਮਤਲਬ ਕਿ ਫਿਰ ਬਾਅਦ 'ਚ ਸੌਂਦਾ ਮੈਂ, ਜਦੋਂ ਦੇਖ ਕੇ ਤੇ ਆ ਜਾਂਦਾ
ਹਾਂ,
ਉਹ ਗੇਟ ਤੋੜਨ ਦੀ
ਇਹ
ਨਾ, ਸਪੌਟ ਆ ਜਾਂਦਾ
ਕੋਸ਼ਿਸ਼
ਦੁਬਾਰਾ ਫੇਰ ਹੈ।
ਫਿਰ।
ਗੇਟ ਤੋੜਨ ਦੀ ਕੋਸ਼ਿਸ਼ ਕਰਦਾ ਪਿਆ ਕੋਈ ਐਕਟਿਵਾ ਲੈ ਜਾਏਗੀ।
ਤੇ ਸਾਢੇ ਗਿਆਰਾਂ ਵਜੇ ਕਹਿੰਦਾ, ਮੰਮੀ ਸੁਣੋ।
ਹਾਂ ਹਾਂ, ਅੱਛਾ ਠੀਕ ਹੈ, ਓਕੇ, ਵੀ ਨਾਲ ਹੀ ਚਾਬੀ ਲੱਗੀ ਖਿੜਕੀ ਦੀ ਹੈ ਹਨਾ।
ਮੈਂ ਕਿਹਾ, ਚੱਲ ਠੀਕ ਹੈ।
ਹਾਂ,
ਉਹਦੀ ਐਕਟਿਵਾ ਦੀ ਚਾਬੀ ਵਿੱਚ ਸੀਗੀ ਨਾ,
ਉਹਨਾਂ ਦੇ ਕੈਮਰੇ 'ਚ ਆਏ ਸਾਡੇ,
ਹੈ ਚਾਬੀਆਂ ਹਾਂ,
ਤਾਂ ਕਰਕੇ ਤੋੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਉਹ ਗੱਡੀ ਤੋਂ ਲੈ ਗਏ।
ਉਹਨਾਂ ਉਹਨਾਂ ਦੇ ਕੈਮਰੇ 'ਚ ਆਏ, ਸਾਡੀ ਛੱਤ ਤੇ ਵੀ ਗਏ। ਵੈਸੇ ਸਹੀ ਮਾਇਨੇ ਮੈਂ ਉਹਨਾਂ ਦੇ ਕੈਮਰੇ 'ਚ ਪਤਾ ਲੱਗਣਾ ਚਾਰ ਚਾਰ ਲੱਗੇ
ਉਹ
ਇਹਨਾਂ ਛੱਤ 'ਚ।
ਮੇਰੀ ਸਾਡੀ ਛੱਤ ਤੇ।
ਪਿੰਕੀ ਇਹਨਾਂ ਦਾ ਆ ਆ ਦੇਖੋ, ਇਹਨਾਂ ਦੇ ਪਿੱਛੇ ਹਥਿਆਰ।
ਇਹ ਉਹ ਦੇਖੋ, ਉਹ ਦੇਖੋ ਦਲੇਰ, ਉਹ ਦੇਖੋ, ਬਣੀ ਨਾ ਮਗਰ ਨੰਗੇ ਨੇ।
ਹਾਂ, ਨੰਗੇ ਨੇ, ਇਹਨਾਂ ਨੇ ਤੇਲ ਤੂਲ ਲਾਇਆ ਹੁੰਦਾ ਆਪਣੇ ਸਰੀਰ ਨੂੰ ਨਾ, ਜੋ ਵੀ।
ਬਈ ਸਰੀਰ ਪਕੜਿਆ ਨਾ ਜਾਏ।
ਹਾਂ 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 ਹਾਂ, ਇਹ
ਆਹ ਦੇਖ, ਜਿੱਦਾਂ ਪੂੰਛ ਜਿਹੀ ਜਿੱਦਾਂ ਬਾਂਦਰ ਹੁੰਦਾ ਹੋਇਆ।
ਹਾਂ, ਆ ਦੇਖ, ਇਹਨਾਂ ਦੇ ਪਿੱਛੇ ਹਥਿਆਰ ਵੀ ਹੈ, ਮੈਨੂੰ ਕੋਈ ਉਹ ਕਿਰਚਾ ਕੁਰਚਾ ਜਾਂ ਕੁਛ।